ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ, ਜਿਵੇਂ ਕਿ ਸੰਗਤ ਜੀ ਤੁਹਾਨੂੰ ਪਤਾ ਹੈ ਕਿ ਵਿਸਾਖੀ ਦਾ ਪਵਿੱਤਰ ਤਿਉਹਾਰ ਆਉਣ ਵਾਲਾ ਹੈ ਤੇ ਜੇਕਰ ਤੁਸੀਂ ਇਸ ਦਿਨ ਤੱਕ ਆਪਣੇ ਘਰ ਦੇ ਕੋਨੇ ਦੇ ਵਿੱਚ ਇਹ ਇੱਕ ਚੀਜ਼ ਰੱਖ ਦਿੰਦੇ ਹੋ ਤਾਂ ਤੁਸੀਂ ਹਮੇਸ਼ਾ ਹੀ ਕਰੋੜਾਂ ਦੇ ਵਿੱਚ ਖੇਡੋਗੇ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ। ਤੇ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਤੁਹਾਨੂੰ ਸਭ ਨੂੰ ਪਤਾ ਹੈ ਕਿ ਵਿਸਾਖੀ ਦਾ ਪਵਿੱਤਰ ਦਿਹਾੜਾ ਆਉਣ ਵਾਲਾ ਹੈ। ਜੇਕਰ ਇਸ ਦਿਨ ਤੱਕ ਤੁਸੀਂ ਸ਼ਾਮ ਦੇ ਸਮੇਂ ਆਪਣੇ ਘਰ ਦੇ ਵਿੱਚ ਇਹ ਇੱਕ ਚੀਜ਼ ਲਿਆ ਕੇ ਰੱਖ ਲੈਂਦੇ ਹੋ, ਤੁਸੀਂ ਜੋ ਵੀ ਮੰਗੋਗੇ ਤੁਹਾਨੂੰ ਉਹ ਮਿਲੇਗਾ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਸਾਧ ਸੰਗਤ ਜੀ, ਵਿਸਾਖੀ ਦੀ ਸ਼ਾਮ ਤੱਕ ਇਹ ਇੱਕ ਚੀਜ਼ ਤੁਸੀਂ ਲਿਆ ਕੇ ਆਪਣੇ ਘਰ ਦੇ ਕੋਨੇ ਵਿੱਚ ਰੱਖ ਦੇਣੀ ਹੈ। ਇਸ ਦੇ ਨਾਲ ਤੁਹਾਡੇ ਘਰ ਦੀ ਕਾਇਆ ਪਲਟ ਜਾਵੇਗੀ। ਪਰ ਉਸ ਤੋਂ ਪਹਿਲਾਂ ਸਾਰਿਆਂ ਦੇ ਅੱਗੇ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੰਗਤ ਜੀ, ਅਸੀਂ ਸਾਰੇ ਹੀ ਜਾਣਦੇ ਹਾਂ ਕਿ ਹਰ ਦਿਨ ਕੱਲ੍ਹ ਨਾਲੋਂ ਚੰਗਾ ਹੁੰਦਾ ਹੈ। ਕੱਲ੍ਹ ਦੇ ਦੁੱਖ ਸਾਡੇ ਪਿੱਛੇ ਛੁੱਟ ਜਾਣ ਤੇ ਆਉਣ ਵਾਲੇ ਦਿਨ ਸਾਡੇ ਚੰਗੇ ਸ਼ੁਰੂ ਹੋ ਜਾਣ। ਅੱਜ ਵਿੱਚ ਸਿਰਫ ਤੇ ਸਿਰਫ ਸੁੱਖ ਹੀ ਸੁੱਖ ਅਸੀਂ ਮਾਣ ਸਕੀਏ। ਸੰਗਤ ਜੀ, ਜ਼ਿੰਦਗੀ ਦੇ ਲਈ ਮਨੁੱਖ ਦੇ ਤਨ ਦਾ ਕੱਪੜਾ, ਢਿੱਡ ਵਿੱਚ ਰੋਟੀ ਤੇ ਸਿਰ ਤੇ ਛੱਤ, ਮਨ ਦਾ ਖਿੜਿਆ ਰਹਿਣਾ ਬੜਾ ਜ਼ਰੂਰੀ ਹੁੰਦਾ ਹੈ। ਇਹ ਸਭ ਆਪਾਂ ਚਾਹੁੰਦੇ ਹਾਂ ਤਾਂ ਇੱਕ ਚੀਜ਼ ਲਿਆ ਕੇ ਆਪਣੇ ਘਰ ਦੇ ਕੋਨੇ ਦੇ ਵਿੱਚ ਰੱਖ ਦੇਣੀ ਹੈ। ਫਿਰ ਦੇਖ ਲੈਣਾ ਤੁਸੀਂ, ਤੁਹਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੋਵੇਗਾ, ਤੁਹਾਡੇ ਮਨ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ, ਤੁਹਾਡੇ ਘਰ ਦੇ ਵਿੱਚ ਲਹਿਰਾਂ ਬਹਿਰਾਂ ਬਰਕਤਾਂ ਆਉਣਗੀਆਂ। ਸੰਗਤ ਜੀ, ਤੁਹਾਡੇ ਜਿਹੜੇ ਮਾੜੇ ਦਿਨ ਚੱਲ ਰਹੇ ਸਨ ਉਹ ਖਤਮ ਹੋਣਗੇ। ਜੇਕਰ ਮਨੁੱਖ ਸਰੀਰਕ ਪੱਖੋਂ ਨਿਰੋਗ ਹੋਵੇਗਾ ਤੇ ਤੰਦਰੁਸਤ ਸਰੀਰ ਹੋਵੇਗਾ ਤੇ ਮਨ ਆਪਣੇ ਆਪ ਹੀ ਖਿੜਿਆ ਰਹੇਗਾ। ਫਿਰ ਸਾਧ ਸੰਗਤ ਜੀ, ਤੁਹਾਡਾ ਦਿਲ ਜਿਹੜਾ ਹੈ ਬੜਾ ਖੁਸ਼ ਰਹੇਗਾ, ਮਨ ਨੂੰ ਖੁਸ਼ੀ ਹੋਵੇਗੀ ਕਿ ਸਭ ਕੁਝ ਠੀਕ ਹੈ, ਸਿਹਤ ਠੀਕ ਹੈ, ਤਾਂ ਤੁਸੀਂ ਅੱਗੋਂ ਕੰਮ ਕਰਨ ਦੇ ਲਈ ਵੀ ਉਤਸ਼ਾਹ ਪੈਦਾ ਕਰ ਸਕਦੇ ਹੋ। ਅੱਜ ਆਪਾਂ ਇਹ ਵੀ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ ਸੰਗਤ ਜੀ। ਸਾਧ ਸੰਗਤ ਜੀ, ਇਸ ਗੱਲ ਵੱਲ ਧਿਆਨ ਦਿਓ ਕਿ ਕਈ ਲੋਕ ਆਪਣੀ ਸਿਹਤ ਵੱਲ ਧਿਆਨ ਨਹੀਂ ਦਿੰਦੇ। ਜਦੋਂ ਥੋੜ੍ਹਾ ਬਹੁਤ ਦਰਦ ਹੁੰਦਾ ਹੈ ਤਾਂ ਉਹ ਗੋਲੀਆਂ ਦਾ ਫੱਕਾ ਮਾਰ ਲੈਂਦੇ ਹਨ, ਉਤੋਂ ਪਾਣੀ ਦਾ ਗਿਲਾਸ ਪੀ ਲੈਂਦੇ ਹਨ। ਅੱਜ ਆਪਾਂ ਇਸ ਗੱਲ ਵੱਲ ਧਿਆਨ ਨਹੀਂ ਦੇ ਰਹੇ ਕਿ ਦਰਦ ਹੋਇਆ ਹੈ, ਗੋਲੀਆਂ ਦਾ ਫੱਕਾ ਮਾਰ ਲਓ ਤੇ ਪਾਣੀ ਦਾ ਗਿਲਾਸ ਭਰ ਕੇ ਪੀ ਲਓ। ਸੰਗਤ ਜੀ, ਤੁਹਾਨੂੰ ਫਿਰ ਥੋੜ੍ਹੀ ਕੁ ਦੇਰ ਤੱਕ ਆਰਾਮ ਮਿਲ ਜਾਵੇਗਾ ਤੇ ਇਹ ਤੁਸੀਂ ਗੱਲ ਕਰ ਲੈਂਦੇ ਹੋ, ਫਿਰ ਉਸ ਗੱਲ ਨੂੰ ਟਾਲ ਦਿੰਦੇ ਹੋ, ਆਪਣੇ ਆਪ ਹੀ ਤੁਸੀਂ ਡਾਕਟਰ ਬਣ ਜਾਂਦੇ ਹੋ। ਸਾਧ ਸੰਗਤ ਜੀ, ਆਪਣੀ ਸਿਹਤ ਦਾ ਤੁਸੀਂ ਖਿਆਲ ਵੀ ਨਹੀਂ ਰੱਖਦੇ, ਬਾਕੀ ਅਸੀਂ ਸਾਰੀਆਂ ਗੱਲਾਂ ਦਾ ਖਿਆਲ ਰੱਖ ਲੈਂਦੇ ਹਾਂ। ਜੇਕਰ ਬੱਚਿਆਂ ਨੂੰ ਕੁਝ ਹੋ ਗਿਆ ਤੇ ਚਲੋ ਛੇਤੀ ਦਵਾਈ ਦਾਰੂ ਕਰਵਾ ਲੈਂਦੇ ਹਾਂ।
ਜਾਂ ਹੋਰ ਕਿਸੇ ਨੂੰ ਕੁਝ ਹੋ ਗਿਆ ਤੇ ਛੇਤੀ ਛੇਤੀ ਦਵਾਈ ਲਿਆ ਕੇ ਦੇ ਦਿੰਦੇ ਹਾਂ। ਅਸੀਂ ਝੱਟ ਹੀ ਕਹਿ ਦਿੰਦੇ ਹਾਂ ਕਿ ਉਹਨਾਂ ਨੂੰ ਆਰਾਮ ਕਰਵਾਓ। ਪਰ ਸਾਧ ਸੰਗਤ ਜੀ, ਜਦੋਂ ਸਾਡੀ ਆਪਣੀ ਵਾਰੀ ਆ ਜਾਂਦੀ ਹੈ ਤਾਂ ਆਪਣੇ ਲਈ ਅਸੀਂ ਸਭ ਕੁਝ ਭੁੱਲ ਜਾਂਦੇ ਹਾਂ, ਖਾਸ ਕਰਕੇ ਮੇਰੀਆਂ ਭੈਣਾਂ ਬੀਬੀਆਂ। ਸੰਗਤ ਜੀ, ਬੀਬੀਆਂ ਭੈਣਾਂ ਇਸ ਗੱਲ ਵੱਲ ਖਾਸ ਧਿਆਨ ਦੇਣ ਤੇ ਆਪਣੇ ਵੱਲ ਧਿਆਨ ਦੇਣ। ਜੇਕਰ ਉਹਨਾਂ ਨੂੰ ਕੋਈ ਦਰਦ ਹੁੰਦਾ ਹੈ, ਉਸ ਨੂੰ ਭੁੱਲ ਕੇ ਆਪਣੇ ਕੰਮ ਧੰਦਿਆਂ ਤੇ ਲੱਗੀਆਂ ਰਹਿੰਦੀਆਂ ਹਨ ਤੇ ਉਹ ਦੁੱਖ ਉਹਨਾਂ ਦਾ ਫਿਰ ਵੱਧ ਜਾਂਦਾ ਹੈ। ਜਿੰਨਾ ਚਿਰ ਮੰਜੇ ਤੇ ਉਹ ਨਹੀਂ ਪੈਂਦੀਆਂ, ਓਨਾ ਚਿਰ ਉਹ ਦਵਾਈ ਨਹੀਂ ਲੈਂਦੀਆਂ। ਇਸ ਗੱਲ ਦਾ ਸਾਧ ਸੰਗਤ ਜੀ ਖਾਸ ਕਰਕੇ ਧਿਆਨ ਰੱਖ ਲੈਣਾ ਹੈ। ਸੰਗਤ ਜੀ, ਜਿੰਨਾ ਚਿਰ ਤੁਸੀਂ ਠੀਕ ਹੋ, ਤੁਹਾਡੀ ਕਦਰ ਵੀ ਓਨਾ ਚਿਰ ਹੀ ਹੋਵੇਗੀ। ਇਸ ਲਈ ਆਪਣੇ ਸਰੀਰ ਨੂੰ ਹਮੇਸ਼ਾ ਨਿਰੋਗ ਰੱਖੋ, ਆਪਣੇ ਸਰੀਰ ਵੱਲ ਧਿਆਨ ਦਿਓ, ਆਪਣੀ ਸਿਹਤ ਵੱਲ ਧਿਆਨ ਦਿਓ, ਕਿਉਂਕਿ ਜਿੰਨਾ ਹੀ ਅਸੀਂ ਨਜ਼ਰਅੰਦਾਜ਼ ਕਰਾਂਗੇ, ਓਨੇ ਹੀ ਅਸੀਂ ਬਿਮਾਰ ਹੋ ਜਾਵਾਂਗੇ, ਓਨੇ ਹੀ ਨੇੜੇ ਸਾਡੇ ਦੁੱਖ ਆਉਂਦੇ ਜਾਣਗੇ। ਇਸ ਲਈ ਇਹ ਚੀਜ਼ਾਂ ਸਾਰੀਆਂ ਹੀ ਸਮਾਂ ਆਉਣ ਤੋਂ ਪਹਿਲਾਂ ਨਾਪ ਲੈਣੀਆਂ ਚਾਹੀਦੀਆਂ ਹਨ। ਇਹ ਚੀਜ਼ ਆਪਣੇ ਘਰ ਦੇ ਵਿੱਚ ਲਿਆ ਕੇ ਰੱਖ ਲੈਣੀ ਚਾਹੀਦੀ ਹੈ। ਆਪਣੀ ਸਿਹਤ ਵੱਲ ਖਾਸ ਧਿਆਨ ਦਿਓ, ਕਿਉਂਕਿ ਜਿੰਨਾ ਹੀ ਅਸੀਂ ਨਜ਼ਰਅੰਦਾਜ਼ ਕਰਾਂਗੇ, ਓਨੇ ਹੀ ਅਸੀਂ ਬਿਮਾਰ ਹੋ ਜਾਵਾਂਗੇ, ਓਨੇ ਹੀ ਨੇੜੇ ਸਾਡੇ ਦੁੱਖ ਆਉਂਦੇ ਜਾਣਗੇ। ਇਸ ਲਈ ਇਹ ਚੀਜ਼ਾਂ ਸਾਰੀਆਂ ਹੀ ਸਮਾਂ ਆਉਣ ਤੋਂ ਪਹਿਲਾਂ ਨਾਪ ਲੈਣੀਆਂ ਚਾਹੀਦੀਆਂ ਹਨ। ਇਹ ਚੀਜ਼ ਆਪਣੇ ਘਰ ਦੇ ਵਿੱਚ ਲਿਆ ਕੇ ਰੱਖ ਲੈਣੀ ਚਾਹੀਦੀ ਹੈ। ਸਾਧ ਸੰਗਤ ਜੀ, ਤੁਹਾਡੇ ਘਰ ਦੇ ਵਿੱਚ ਹਰ ਪਾਸਿਓਂ ਫਿਰ ਸੁੱਖ ਹੀ ਸੁੱਖ ਹੋਵੇਗਾ। ਸਭ ਤੋਂ ਪਹਿਲੀ ਗੱਲ ਇਹ ਕਿ ਸਿਰਫ ਤੇ ਸਿਰਫ ਤਿੰਨ ਸੌ ਰੁਪਏ ਵਿੱਚ ਹੀ ਆ ਜਾਂਦੀ ਹੈ ਇਹ ਚੀਜ਼ ਜਾਂ ਮਿੱਠਾ ਸੋਡਾ, ਜਿਸ ਨੂੰ ਲੋਕ ਅਣਦੇਖਿਆ ਕਰ ਦਿੰਦੇ ਹਨ। ਸਿਹਤ ਦਾ ਸਭ ਤੋਂ ਵੱਡਾ ਰਾਜ ਤੇ ਸਭ ਤੋਂ ਵੱਡਾ ਖਜ਼ਾਨਾ ਹੁੰਦਾ ਹੈ। ਸੰਗਤ ਜੀ, ਜਦੋਂ ਵੀ ਤੁਸੀਂ ਆਟਾ ਗੁੰਨਦੇ ਹੋ, ਜੇਕਰ ਆਪਣੇ ਪਰਿਵਾਰ ਦੇ ਜੀਅ ਨੂੰ ਤੁਸੀਂ ਤੰਦਰੁਸਤ ਤੇ ਸਿਹਤਮੰਦ ਬਣਾਉਣਾ ਚਾਹੁੰਦੇ ਹੋ ਤੇ ਤੁਸੀਂ ਅੱਧਾ ਚਮਚ ਸੋਡੇ ਦਾ ਆਟੇ ਦੇ ਵਿੱਚ ਮਿਲਾ ਕੇ ਗੁੰਨ ਲਓ। ਸਾਧ ਸੰਗਤ ਜੀ, ਫਿਰ ਤੁਸੀਂ ਉਹਦੀਆਂ ਰੋਟੀਆਂ ਬਣਾ ਲੈਣੀਆਂ ਹਨ। ਤੁਸੀਂ ਅੱਧਾ ਚਮਚ ਦਾ ਥੋੜ੍ਹਾ ਜਿਹਾ ਹਿੱਸਾ ਵੀ ਆਟੇ ਵਿੱਚ ਪਾ ਕੇ ਗੁੰਨ ਲੈਂਦੇ ਹੋ ਤੇ ਉਹਦੀਆਂ ਰੋਟੀਆਂ ਬਣਾ ਲਓ, ਤੇ ਇਹ ਤੁਸੀਂ ਅੱਧੇ ਚਮਚ ਦਾ ਵੀ ਚੌਥਾ ਹਿੱਸਾ ਜਾਂ ਪੰਜਵਾਂ ਹਿੱਸਾ ਵੀ ਮਿੱਠੇ ਸੋਡੇ ਦਾ ਆਟੇ ਵਿੱਚ ਪਾ ਕੇ ਗੁੰਨ ਸਕਦੇ ਹੋ। ਉਨੀ ਵਾਰ ਹੀ ਪਾਉਣਾ ਹੈ ਜਿੰਨੀ ਵਾਰ ਘਰ ਦੇ ਵਿੱਚ ਕੋਈ ਬਿਮਾਰ ਹੁੰਦਾ ਹੈ। ਤੁਹਾਡੇ ਘਰ ਵਿੱਚ ਫਿਰ ਕਦੇ ਵੀ ਰੋਗ ਨਹੀਂ ਆਵੇਗਾ। ਇਸ ਦੇ ਨਾਲ ਪੇਟ ਨਾਲ ਜੁੜੀਆਂ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ ਤੇ ਪੇਟ ਠੀਕ ਰਹਿੰਦਾ ਹੈ। ਮਨੁੱਖ ਦੇ ਸਾਰੇ ਰੋਗ ਦੂਰ ਹੋ ਜਾਂਦੇ ਹਨ। ਪਹਿਲਾਂ ਘਰ ਦੇ ਵਿੱਚ ਇਹ ਬੀਬੀਆਂ ਵਰਤਦੀਆਂ ਸਨ, ਨਾ ਹੀ ਉਦੋਂ ਕਿਸੇ ਨੂੰ ਕਬਜ਼ ਹੁੰਦੀ ਸੀ, ਨਾ ਹੀ ਗੈਸ ਤੇ ਨਾ ਹੀ ਕਿਸੇ ਦਾ ਢਿੱਡ ਵੱਧਦਾ ਸੀ। ਬੱਚਿਆਂ ਦੇ ਢਿੱਡ ਦੇ ਵਿੱਚ ਕੀੜੇ ਨਹੀਂ ਸਨ ਹੁੰਦੇ, ਇਨਫੈਕਸ਼ਨ ਵਗੈਰਾ ਵਰਗੀ ਕੋਈ ਵੀ ਬਿਮਾਰੀ ਨਹੀਂ ਸੀ ਹੁੰਦੀ। ਉਹ ਹਰ ਚੀਜ਼ ਦਾ ਮਾਵਾਂ ਧਿਆਨ ਰੱਖਦੀਆਂ ਸਨ ਅਤੇ ਮਾਵਾਂ ਉਹਨਾਂ ਨੂੰ ਹਰ ਚੀਜ਼ ਖਾਣ ਨੂੰ ਵੀ ਦਿੰਦੀਆਂ ਸਨ ਤੇ ਬੱਚੇ ਵੀ ਉਦੋਂ ਸਾਰੀਆਂ ਹੀ ਚੀਜ਼ਾਂ ਚੁੱਪਚਾਪ ਖਾ ਲੈਂਦੇ ਸਨ।
ਅੱਜ ਕੱਲ੍ਹ ਦੇ ਬੱਚੇ ਵੀ ਕੁਝ ਨਹੀਂ ਖਾਂਦੇ ਤੇ ਕਿਸੇ ਨੂੰ ਕਿਡਨੀ ਦੀ ਸਮੱਸਿਆ ਹੁੰਦੀ ਹੈ, ਕਿਸੇ ਨੂੰ ਕੋਈ, ਤੇ ਉਸ ਵੇਲੇ ਇਹੋ ਜਿਹੀ ਕੋਈ ਵੀ ਸਮੱਸਿਆ ਸਾਧ ਸੰਗਤ ਜੀ ਨਹੀਂ ਸੀ। ਰੰਗ ਵੀ ਸਾਫ਼ ਹੁੰਦਾ ਸੀ ਤੇ ਰੋਗਾਂ ਤੋਂ ਮੁਕਤੀ ਹੁੰਦੀ ਸੀ। ਰੋਗਾਂ ਨਾਲ ਲੜਨ ਦੀ ਅੰਦਰ ਸ਼ਕਤੀ ਵੀ ਹੁੰਦੀ ਸੀ। ਉਹ ਇਸ ਨਾਲ ਫਿਰ ਸ਼ਕਤੀ ਵੱਧ ਜਾਂਦੀ ਸੀ। ਛਾਤੀ ਵਿੱਚੋਂ ਜਲਣ ਹਟਾ ਦਿੰਦਾ ਸੀ। ਇਹ ਕਿੱਲ ਮੁਹਾਸੇ, ਛਾਈਆਂ ਵਗੈਰਾ ਵੀ ਦੂਰ ਕਰ ਦਿੰਦਾ ਸੀ। ਹੋਰ ਪਤਾ ਨਹੀਂ ਕਿੰਨੇ ਕੁ ਗੁਣ ਇਸ ਦੇ ਵਿੱਚ ਸਮਾਏ ਹੋਏ ਹਨ। ਸਿਰਫ ਤੇ ਸਿਰਫ ਇੱਕ ਛੋਟੀ ਜਿਹੀ ਚੀਜ਼, ਪਰ ਕਈ ਲੋਕ ਇਸ ਨੂੰ ਮਾੜਾ ਸਮਝਦੇ ਸਨ, ਜੋ ਕਿ ਸੱਚ ਤੋਂ ਦੂਰ ਹੋ ਜਾਂਦੇ ਹਨ। ਇਸ ਲਈ ਸਾਧ ਸੰਗਤ ਜੀ, ਚੁੱਪਚਾਪ ਲਿਆ ਕੇ ਤੁਸੀਂ ਜ਼ਰੂਰ ਇਸ ਨੂੰ ਘਰ ਦੇ ਵਿੱਚ ਰੱਖੋ ਤੇ ਇਸਤੇਮਾਲ ਕਰੋ। ਕਿਸੇ ਨੂੰ ਵੀ ਨਾ ਦੱਸੋ ਕਿ ਅਸੀਂ ਇਸ ਵਿੱਚ ਮਿੱਠਾ ਸੋਡਾ ਪਾਇਆ ਹੋਇਆ ਹੈ। ਚੁੱਪਚਾਪ ਲਿਆ ਕੇ ਇਸ ਦੀ ਵਰਤੋਂ ਕਰੋ, ਤੁਸੀਂ ਬਹੁਤ ਹੀ ਘੱਟ ਕਰਨੀ ਹੈ। ਚੁੱਪਚਾਪ ਲਿਆ ਕੇ ਇਸ ਦੀ ਵਰਤੋਂ ਤੁਸੀਂ ਬਹੁਤ ਹੀ ਘੱਟ ਕਰਨੀ ਹੈ। ਤੁਸੀਂ ਘੱਟੋ ਘੱਟ ਅੱਠ ਕੁ ਦਿਨ ਇਸ ਦੀ ਚੀਜ਼ ਦੀ ਵਰਤੋਂ ਕਰਕੇ ਦੇਖ ਲਓ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਵੇਗਾ ਕਿ ਇਸ ਦੇ ਕਿੰਨੇ ਚਮਤਕਾਰੀ ਸੰਗਤ ਜੀ ਫਾਇਦੇ ਹਨ। ਸਿਹਤ ਨਰੋਈ ਹੈ, ਸਰੀਰ ਤੁਹਾਨੂੰ ਹੌਲਾ ਹੌਲਾ ਲੱਗਣ ਲੱਗ ਜਾਵੇਗਾ। ਤੁਸੀਂ ਪੁਰਾਣੇ ਵੈਦ ਹਕੀਮ ਜੇਕਰ ਤੁਹਾਡੇ ਕੋਲ ਕੋਈ ਹੁੰਦਾ ਤਾਂ ਉਹ ਵੀ ਤੁਹਾਨੂੰ ਦੱਸ ਦਿੰਦਾ। ਸਾਧ ਸੰਗਤ ਜੀ, ਪੁਰਾਣੇ ਵੈਦ ਹਕੀਮ ਜਿਹੜੇ ਹੁੰਦੇ ਸਨ, ਉਹਨਾਂ ਨੂੰ ਵੀ ਇਹ ਗੱਲ ਸੁਣਨ ਨੂੰ ਉਹਨਾਂ ਕੋਲੋਂ ਮਿਲ ਜਾਂਦੀ ਸੀ। ਉਹਨਾਂ ਕੋਲੋਂ ਜੇਕਰ ਤੁਹਾਨੂੰ ਕੋਈ ਜਾਣਕਾਰੀ ਮਿਲਦੀ ਤਾਂ ਤੁਹਾਨੂੰ ਜ਼ਰੂਰ ਦੱਸਦੇ ਕਿ ਮਿੱਠੇ ਸੋਡੇ ਦੇ ਕਿੰਨੇ ਫਾਇਦੇ ਹਨ। ਰੋਟੀ ਤਾਂ ਆਪਣੇ ਘਰ ਵਿੱਚ ਖਾਧੀ ਜਾਂਦੀ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਹੀ ਘਰ ਦੇ ਜੀਅ ਤੰਦਰੁਸਤ ਤੇ ਨਿਰੋਗ ਹੋਣ, ਡਾਕਟਰਾਂ ਦੇ ਕੋਲ ਨਾ ਜਾਣ, ਤਾਂ ਉਹ ਪੈਸੇ ਦੀ ਬਚਤ ਵੀ ਹੋ ਜਾਂਦੀ ਹੈ। ਉਹਦੇ ਨਾਲ ਪਰਿਵਾਰ ਖੁਸ਼ ਰਹਿੰਦਾ ਹੈ। ਤੁਸੀਂ ਆਪਣੇ ਸਿਰ ਤੇ ਕਰਜ਼ਾ ਨਹੀਂ ਚੜ੍ਹਨ ਦੇਣਾ, ਹਸਪਤਾਲਾਂ ਦੇ ਬਿੱਲ ਨਹੀਂ ਭਰਨੇ ਤੇ ਅੱਧੇ ਚਮਚ ਦੇ ਨਾਲ ਫਿਰ ਕਿੱਡਾ ਕੁ ਸੰਗਤ ਜੀ ਫਰਕ ਪੈ ਜਾਣਾ ਹੈ। ਕਈ ਇਹ ਸੋਚਦੇ ਹਨ ਕਿ ਬੀਬੀਆਂ ਹੀ ਘਰ ਨੂੰ ਸਵਰਗ ਬਣਾ ਸਕਦੀਆਂ ਹਨ। ਤੁਹਾਡਾ ਇਹੀ ਅੱਧਾ ਚਮਚਾ ਤੁਹਾਡੇ ਘਰ ਨੂੰ ਨਿਰੋਗ ਤੇ ਤੰਦਰੁਸਤ ਬਣਾ ਦੇਵੇਗਾ। ਅੱਜ ਤੋਂ ਹੀ ਆਪਣੇ ਘਰ ਦੀ ਕਿਚਨ ਦੇ ਵਿੱਚ ਤੁਸੀਂ ਇਸ ਚੀਜ਼ ਨੂੰ ਲਿਆ ਕੇ ਰੱਖ ਲਓ। ਆਪਣੇ ਪਰਿਵਾਰ ਦੇ ਸਾਰੇ ਹੀ ਜੀਆਂ ਨੂੰ ਨਿਰੋਗ ਤੇ ਤੰਦਰੁਸਤ ਬਣਾ ਲੈਣਾ। ਸਾਧ ਸੰਗਤ ਜੀ, ਦੂਜੀ ਚੀਜ਼ ਜੋ ਘਰ ਵਿੱਚ ਲੈ ਕੇ ਆਉਣੀ ਹੈ, ਮਿੱਟੀ ਦਾ ਦੀਵਾ। ਉਹ ਵੀ ਵੱਡਾ ਹੋਵੇ ਤੇ ਉਸ ਦੇ ਵਿੱਚ ਦੇਸੀ ਘਿਓ ਪਾ ਕੇ ਤੁਸੀਂ ਜੋਤ ਜਗਾ ਸਕਦੇ ਹੋ। ਜਿਨ੍ਹਾਂ ਕੋਲ ਰੋਜ਼ ਦੇਸੀ ਘਿਓ ਨਹੀਂ ਹੁੰਦਾ, ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹਨ। ਉਹ ਦੀਵਾ ਰੋਜ਼ ਤੁਸੀਂ ਆਪਣੇ ਘਰ ਦੇ ਵਿੱਚ ਜ਼ਰੂਰ ਜਗਾਓ। ਸਿਆਣੇ ਆਖਦੇ ਹਨ ਕਿ ਇੱਦਾਂ ਕਰਨ ਦੇ ਨਾਲ ਘਰ ਵਿੱਚ ਸੁੱਖ ਸਮਰਿੱਧੀ ਤੇ ਬਰਕਤ ਆਉਂਦੀ ਹੈ, ਧਨ ਦੀ ਵਰਖਾ ਹੁੰਦੀ ਹੈ। ਕਿਹਾ ਜਾਂਦਾ ਹੈ ਕਿ ਸਰ੍ਹੋਂ ਦੇ ਤੇਲ ਦਾ ਦੀਵਾ ਜੇਕਰ ਸਾਡੇ ਘਰ ਵਿੱਚ ਜਗਦਾ ਹੋਵੇ ਤੇ ਮਨੋਕਾਮਨਾਵਾਂ ਤੇ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ। ਇਹ ਸਿਆਣੇ ਬਜ਼ੁਰਗਾਂ ਨੇ ਕਿਹਾ ਹੈ ਕਿ ਘਰ ਦੀਆਂ ਆਰਥਿਕ ਪਰੇਸ਼ਾਨੀਆਂ ਦਾ ਖਾਤਮਾ ਹੋ ਜਾਂਦਾ ਹੈ, ਘਰ ਵਿੱਚ ਨੈਗੇਟਿਵ ਪ੍ਰਭਾਵ ਖਤਮ ਹੋ ਜਾਂਦਾ ਹੈ, ਜਿਸ ਦੇ ਨਾਲ ਲੜਾਈ ਝਗੜੇ ਖਤਮ ਹੁੰਦੇ ਹਨ ਤੇ ਨਾਲ ਹੀ ਨਾਲ ਬਰਕਤ ਵਾਸ ਕਰ ਜਾਂਦੀ ਹੈ। ਇਸ ਗੱਲ ਦੇ ਵਿਗਿਆਨ ਨੇ ਪੁਸ਼ਟੀ ਕੀਤੀ ਹੈ ਕਿ ਜਿਸ ਘਰ ਵਿੱਚ ਰੋਜ਼ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਇਆ ਜਾਂਦਾ ਹੈ, ਉਸ ਘਰ ਦੇ ਸਾਰੇ ਜੀਵ ਕੀਟਾਣੂ ਜਿਹੜੇ ਹੁੰਦੇ ਹਨ ਮਰ ਜਾਂਦੇ ਹਨ। ਇਹਦੇ ਨਾਲ ਫਿਰ ਜਿਹੜੀਆਂ ਬਿਮਾਰੀਆਂ ਹਨ ਉਹ ਵੀ ਘੱਟ ਹੋ ਜਾਂਦੀਆਂ ਹਨ।
ਜਦੋਂ ਜੀਵ ਜੀਵਾਣੂ ਮਰ ਗਏ ਤਾਂ ਰੋਗਾਂ ਤੋਂ ਆਪਣੇ ਆਪ ਮੁਕਤੀ ਮਿਲ ਜਾਵੇਗੀ। ਰਾਤ ਨੂੰ ਨੀਂਦ ਵੀ ਬੜੀ ਚੰਗੀ ਆਉਂਦੀ ਹੈ, ਨਕਾਰਾਤਮਕ ਪ੍ਰਭਾਵ ਦੂਰ ਹੋ ਜਾਂਦਾ ਹੈ। ਸੋ ਅੱਜ ਤੋਂ ਸਾਧ ਸੰਗਤ ਜੀ ਘਰ ਦੇ ਵਿੱਚ ਦੀਵਾ ਜਗਾਉਣਾ ਸ਼ੁਰੂ ਕਰ ਦਿਓ। ਤੀਜੀ ਚੀਜ਼ ਜੋ ਘਰ ਵਿੱਚ ਲੈ ਕੇ ਆਉਣੀ ਹੈ ਉਹ ਜੀ ਦੋਰੀ ਡੰਡਾ, ਜਿਸ ਨੂੰ ਸਿਲਵੱਟਾ ਵੀ ਆਖਦੇ ਹਨ। ਇਸ ਨੂੰ ਆਪਣੇ ਘਰ ਵਿੱਚ ਲਿਆਓ ਤੇ ਜਦੋਂ ਆਪਾਂ ਚੀਜ਼ਾਂ ਨੂੰ ਕੁੱਟਦੇ ਹਾਂ, ਮਿਕਸੀ ਦੇ ਡੱਬੇ ਵਿੱਚ ਪਾ ਦਿੰਦੇ ਹਾਂ, ਉਹਨਾਂ ਵਿੱਚੋਂ ਜਿਹੜਾ ਤੇਲ ਨਿਕਲ ਜਾਂਦਾ ਹੈ, ਜਿਹੜੇ ਤੱਤ ਨਿਕਲ ਜਾਂਦੇ ਹਨ, ਉਹ ਮਿਕਸੀ ਨੂੰ ਲੱਗ ਜਾਂਦੇ ਹਨ। ਜਦੋਂ ਆਪਾਂ ਉਸ ਨੂੰ ਪੀਸਦੇ ਹਾਂ ਤੇ ਗਰਮ ਹੋ ਕੇ ਨਸ਼ਟ ਹੋ ਜਾਂਦੇ ਹਨ, ਜਿਸ ਦੇ ਨਾਲ ਚੀਜ਼ਾਂ ਦਾ ਸਵਾਦ ਬਦਲ ਜਾਂਦਾ ਹੈ, ਕੁੜੱਤਣ ਆ ਜਾਂਦੀ ਹੈ। ਹੱਥ ਨਾਲ ਇਸ ਨੂੰ ਵਰਤ ਕੇ ਦੋਰੀ ਡੰਡੇ ਦਾ ਸਵਾਦ ਤੁਹਾਨੂੰ ਜ਼ਰੂਰ ਮਿਲ ਜਾਵੇਗਾ, ਤੁਹਾਡੀ ਸਿਹਤ ਵਿੱਚ ਸੁਧਾਰ ਹੋਵੇਗਾ। ਇਸ ਨਾਲ ਸਰੀਰ ਨੂੰ ਜ਼ਰੂਰੀ ਤੱਤ ਮਿਲ ਜਾਣਗੇ। ਦੋਰੀ ਡੰਡੇ ਦੀ ਵਰਤੋਂ ਜ਼ਰੂਰ ਕਰੋ। ਤੇ ਸੰਗਤ ਜੀ, ਘਰ ਦੀ ਰਸੋਈ ਦੇ ਕੋਨੇ ਦੇ ਵਿੱਚ ਲਿਆ ਕੇ ਇਹਨਾਂ ਚੀਜ਼ਾਂ ਨੂੰ ਰੱਖ ਲਓ ਤੇ ਤੁਹਾਡੀ ਸਿਹਤ ਨੂੰ ਠੀਕ ਕਰਨ ਦੀ ਜ਼ਿੰਮੇਵਾਰੀ ਇਹਨਾਂ ਦੀ ਬਣ ਜਾਵੇਗੀ। ਸੋ ਸਾਧ ਸੰਗਤ ਜੀ, ਇਹਨਾਂ ਗੱਲਾਂ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ, ਕਿਉਂਕਿ ਜਿਹੜੀ ਮਿਕਸੀ ਵਗੈਰਾ ਦੇ ਵਿੱਚ ਅਸੀਂ ਚੀਜ਼ ਪਾ ਲੈਂਦੇ ਹਾਂ, ਗ੍ਰਾਈਂਡਰ ਕਰ ਲੈਂਦੇ ਹਾਂ, ਉਹਦੇ ਨਾਲ ਉਸ ਵਿੱਚ ਗਰਮੀ ਪੈਦਾ ਹੋ ਜਾਂਦੀ ਹੈ, ਸਰੀਰ ਵਿੱਚ ਗਰਮੀ ਆਉਂਦੀ ਹੈ, ਜਿਗਰ ਤੇ ਗੁਰਦੇ ਦੇ ਰੋਗ ਲੱਗਣੇ ਸ਼ੁਰੂ ਹੋ ਜਾਂਦੇ ਹਨ। ਆਪਾਂ ਆਖਦੇ ਹਾਂ ਕਿ ਬਜ਼ੁਰਗਾਂ ਦੀ ਸਿਹਤ ਚੰਗੀ ਹੈ ਕਿਉਂਕਿ ਉਹਨਾਂ ਨੇ ਖੁਰਾਕਾਂ ਖਾਧੀਆਂ ਹਨ ਤੇ ਉਹ ਖੁਰਾਕਾਂ ਖਾਧੀਆਂ ਸਨ ਜੋ ਕਿ ਉਹਨਾਂ ਦਾ ਸਰੀਰ ਜਿਸ ਦੇ ਨਾਲ ਚੱਲਦਾ ਫਿਰਦਾ ਸੀ। ਉਹ ਪਾਣੀ ਵੀ ਘੜੇ ਦਾ ਪੀਂਦੇ ਸਨ, ਸਾਰਾ ਟੱਬਰ ਹੀ ਘੜੇ ਦਾ ਪਾਣੀ ਪੀ ਕੇ ਫਿਰ ਇਹ ਦਾਲ ਸਬਜ਼ੀ ਬਣਾਉਂਦੇ ਸੀ, ਉਹ ਵੀ ਮਿੱਟੀ ਦੇ ਭਾਂਡਿਆਂ 'ਚ ਬਣਾਉਂਦੇ ਸਨ। ਫਿਰ ਉਹ ਚੁੱਲ੍ਹੇ 'ਤੇ ਰੱਖ ਕੇ ਸਬਜ਼ੀ ਬਣਾਉਂਦੇ ਸਨ ਅਤੇ ਸਾਗ ਵਗੈਰਾ, ਫਿਰ ਸਾਰੇ ਹੀ ਉਹਨਾਂ ਨੂੰ ਪੌਸ਼ਟਿਕ ਤੱਤ ਸਰੀਰ ਤੋਂ ਮਿਲ ਜਾਂਦੇ ਸਨ। ਪੌਸ਼ਟਿਕ ਤੱਤ ਸਰੀਰ ਨੂੰ ਜਦੋਂ ਰੋਟੀਆਂ ਬਣਾਉਂਦੇ ਸਨ ਤੇ ਉਦੋਂ ਵੀ ਮਿਲ ਜਾਂਦੇ ਸਨ। ਦੋ ਚੀਜ਼ਾਂ ਨਾਲ ਮਿਲਦੇ ਹਨ, ਇੱਕ ਪਹਿਲਾਂ ਖੁੱਲ੍ਹੀ ਹਵਾ, ਸੂਰਜ ਦੀ ਰੋਸ਼ਨੀ। ਇਹਨਾਂ ਦੋਵਾਂ ਚੀਜ਼ਾਂ ਤੋਂ ਅੱਜ ਕੱਲ੍ਹ ਅਸੀਂ ਬਚਦੇ ਫਿਰਦੇ ਹਾਂ, ਜੋ ਕਿ ਇੱਕ ਅੰਮ੍ਰਿਤ ਵਾਂਗ ਸਾਡੇ ਸਰੀਰ ਨੂੰ ਲੱਗਦੀ ਹੈ। ਸਾਧ ਸੰਗਤ ਜੀ, ਆਪਣੇ ਘਰ ਦੇ ਵਿੱਚ ਐਲੂਮੀਨੀਅਮ ਦੇ ਭਾਂਡੇ ਲੈ ਕੇ ਆਉਂਦੇ ਹਾਂ, ਜੋ ਸਾਡੇ ਸਰੀਰ ਲਈ ਇੱਕ ਜ਼ਹਿਰ ਦੇ ਬਰਾਬਰ ਹਨ। ਪਰਿਵਾਰ ਨੂੰ ਚੰਗੀ ਸਿਹਤ ਦੇ ਲਈ ਸਟੀਲ ਜਾਂ ਫਿਰ ਮਿੱਟੀ ਦੇ ਭਾਂਡੇ ਲਿਆ ਕੇ ਉਹਨਾਂ ਦੀ ਵਰਤੋਂ ਕਰੋ। ਘਰ ਦੇ ਜਿਹੜੇ ਐਲੂਮੀਨੀਅਮ ਭਾਂਡੇ ਹਨ ਉਹਨਾਂ ਨੂੰ ਵੇਚ ਦਿਓ। ਜੇਕਰ ਇਹਨਾਂ ਗੱਲਾਂ ਦਾ ਤੁਸੀਂ ਖਾਸ ਧਿਆਨ ਰੱਖ ਲੈਂਦੇ ਹੋ, ਤੁਹਾਡੀ ਸਿਹਤ ਜਿਹੜੀ ਹੈ ਉਹ ਤੰਦਰੁਸਤ ਰਹੇਗੀ, ਖੁਸ਼ਹਾਲ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।